ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਮੁੱਠਿਆਂ ਵਾਲੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਹੁੰਚੇ ਹੋਏ। ਇੱਥੋਂ ਦੇ ਜੋ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਕਿਸਾਨਾਂ ਨੇ ਇੱਕ ਉਹਨਾਂ ਕੇ ਆਖਿਆ ਵੀ ਜਿਹੜਾ ਇਹ ਬੰਨ੍ਹ ਤੇ ਜਿਹੜੇ ਕਿ ਬਹੁਤ ਹੀ ਲੋਕਾਂ ਸਾਥ ਦਿੱਤਾ ਏ, ਜਥੇਬੰਦੀਆਂ ਵੀ ਸਾਨੂੰ ਸਾਥ ਦਿੱਤਾ ਏ, ਮਹਾਂਪੁਰਸ਼ਾਂ ਵੀ ਸਾਥ ਦਿੱਤਾ ਏ। ਇਹ ਨਵਾਂ ਜਿਹੜਾ ਰੈਂਪ ਸਾਨੂੰ ਆਹ ਉੱਥੋਂ ਚਾਹੀਦਾ ਜਿਹੜਾ ਐਹੋ ਦਾ ਬੱਝਾ ਹੋਵੇ ਤੇ ਇੱਧਰ ਨੂੰ ਜਿਹੜੀ ਢਾਹ ਘੱਟ ਲਏ। ਅਸੀਂ ਕੁਝ ਕਿਸਾਨਾਂ ਨਾਲ ਗੱਲਬਾਤ ਕਰਨ ਲੱਗੇ ਜਿਹੜੇ ਇੱਥੇ ਲਗਾਤਾਰ 36 ਦਿਨ ਤੋਂ ਮੁਸੀਬਤਾਂ ਵੇਖ ਰਹੇ। ਹਾਂਜੀ ਪ੍ਰਧਾਨ ਜੀ।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਇੱਥੇ ਪਹੁੰਚੇ ਤੇ ਸਾਡੇ ਹਾਲਾਤਾਂ ਬਾਰੇ ਦੇਸ਼ ਦੁਨੀਆ ਵਿੱਚ ਖਬਰ ਨਸ਼ਰ ਕਰ ਰਹੇ ਜੇ। ਇਹ ਜਿਹੜਾ ਪਿੰਡ ਆ, ਪਿੰਡ ਮੁੱਠਿਆਂ ਵਾਲਾ ਬਾਰਡਰ ਬੈਲਟ ਆ, ਬਿਲਕੁਲ ਭਾਰਤ ਦਾ ਆਖਰੀ ਪਿੰਡ ਆ। ਇੱਥੋਂ ਜਿਹੜੀ ਸਾਡੀ ਵੱਡੀ ਜਿਹੜੀ ਮੁਸ਼ਕਲ ਆ ਜੀ, ਜਦੋਂ ਵੀ ਬੰਨ੍ਹ ਦੀ ਉਸਾਰੀ ਕੀਤੀ ਗਈ, ਬੰਨ੍ਹ ਤਕਰੀਬਨ ਉੱਥੇ ਆ ਕੇ ਬੰਦ ਕਰ ਦਿੱਤਾ ਗਿਆ, ਇੱਧਰੋਂ ਡਿਫੈਂਸ ਡਰੇਨ ਦੇ ਨਾਲ ਜੋੜ ਦਿੱਤਾ ਗਿਆ। ਇਹ ਜਿਹੜੇ ਅਗਲੇ ਪਿੰਡ ਸੀ, ਇਹ ਵਿੱਚ ਆ ਗਏ। ਇਹ ਜਿਹੜੇ ਬੰਨ੍ਹ ਦੀ ਉਸਾਰੀ ਸੀ ਇੱਥੋਂ 2.5 ਕਿਲੋਮੀਟਰ ਜੇਕਰ ਅੱਗੇ ਹੁੰਦੀ ਤਾਰਾਂ ਤੱਕ, ਤੇ ਅਨੇਕਾਂ ਹੀ ਪਿੰਡਾਂ ਦੀ ਹਜ਼ਾਰਾਂ ਹੀ ਏਕੜ ਜਿਹੜੀ ਫਸਲ ਆ, ਉਹ ਅੱਜ ਬਰਬਾਦ ਨਹੀਂ ਸੀ ਹੋਣੀ। ਪਰ ਇਸ ਵੱਲ ਕਿਸੇ ਵੀ ਧਿਆਨ ਨਹੀਂ ਦਿੱਤਾ। ਤੇ 2023 ਦੇ ਵਿੱਚ ਜਦੋਂ ਹੜ੍ਹ ਆਏ, ਪਹਿਲਾਂ ਇੱਥੇ 1994 ਦੇ ਵਿੱਚ ਸੰਤ ਮਹਾਂਪੁਰਖ ਬਾਬਾ ਪ੍ਰਗਟ ਸਿੰਘ ਜੀ ਝਾੜ ਸਾਹਿਬ ਵਾਲਿਆਂ ਨੇ ਉੱਥੋਂ ਬੰਨ੍ਹ ਦੀ ਉਸਾਰੀ ਕੀਤੀ ਸੀ 2.5 ਕਿਲੋਮੀਟਰ। ਪਰ ਅੱਗੋਂ ਇੱਕ ਸਿੰਘ ਦੇ ਨਾ ਮੰਨਣ ਕਾਰਨ ਇੱਕ ਕਿੱਲਾ ਉਹ ਪਿੱਛੇ ਰਹਿ ਗਏ ਬੰਨ੍ਹ ਜੋੜਨ ਤੋਂ। ਉਹਦੇ ਥਾਣੀ ਪਾਣੀ ਆ ਕੇ 95 ਦੇ ਵਿੱਚ ਤੇ ਉਹ ਬੰਨ੍ਹ ਟੁੱਟ ਗਿਆ, ਸਾਰੀ ਰੇਤਾ ਇਹਨਾਂ ਜ਼ਮੀਨਾਂ ਦੇ ਵਿੱਚ ਪੈ ਗਈ ਤੇ ਜ਼ਮੀਨਾਂ ਉੱਚੀਆਂ ਹੋ ਗਈਆਂ, ਜਿਸ ਕਾਰਨ ਸਾਡੇ ਇਲਾਕੇ ਦਾ ਬਚਾਅ ਹੁੰਦਾ ਰਿਹਾ। ਪਰ 2023 ਦੇ ਵਿੱਚ ਜਦੋਂ ਇੱਕਦਮ ਪਾਣੀ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਆਇਆ ਤੇ ਇੱਥੋਂ ਜ਼ਮੀਨ ਦੇ ਵਿੱਚੋਂ ਪਾੜ ਪੈ ਗਿਆ ਤੇ ਸਾਡੇ ਪਿੰਡਾਂ ਵੱਲ ਨੂੰ, ਮੁੱਠਿਆਂ ਵਾਲਾ, ਝੁੱਗੀਆਂ ਨੱਥਾ ਸਿੰਘ, ਝੁੱਗੀਆਂ ਨੂਰ ਮੁਹੰਮਦ, ਗਜਲ, ਭੰਗਾਲਾ, ਇਹਨਾਂ ਸਾਰੇ ਰਕਬਿਆਂ ਨੂੰ ਪਾਣੀ ਧਰਤੀ ਦੇ ਵਿੱਚੋਂ ਇੱਥੋਂ ਪਾੜ ਪੈਣ ਕਾਰਨ ਉਹਨਾਂ ਪਿੰਡਾਂ ਵਿੱਚ ਦਾਖਲ ਹੋਇਆ। ਵੱਡੇ ਪੱਧਰ ਤੇ ਨੁਕਸਾਨ ਹੋਇਆ ਘਰਾਂ ਦਾ, ਜ਼ਮੀਨਾਂ ਦਾ, ਜ਼ਮੀਨਾਂ ਦੀ ਉਥਲ-ਪੁਥਲ ਹੋਈ, ਬਹੁਤ ਸਾਰੀ ਰੇਤਾ ਵੀ ਪੈ ਗਈ। ਉਸ ਤੋਂ ਬਾਅਦ ਚਲੋ ਸਾਡੇ ਇਲਾਕੇ ਦੇ ਮੰਤਰੀ ਸਾਹਿਬ ਸਰਦਾਰ ਲਾਲਜੀਤ ਸਿੰਘ ਭੁੱਲਰ, ਉਹ ਇੱਥੇ ਪਹੁੰਚੇ, ਉਹਨਾਂ ਸਾਨੂੰ ਡੀਜ਼ਲ ਟਿੱਪਰ ਵਗੈਰਾ ਮੁਹੱਈਆ ਕਰਾਏ ਪ੍ਰਸ਼ਾਸਨ ਵੱਲੋਂ ਤੇ ਨਾਲ ਹੀ ਸਾਡੇ ਸੰਪਰਦਾਵਾਂ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਵੀਰ ਸਿੰਘ ਜੀ, ਉਹਨਾਂ ਦੀ ਸੰਪਰਦਾ ਦੇ ਮੌਜੂਦਾ ਮੁਖੀ ਸੰਤ ਬਾਬਾ ਉਸ ਸਮੇਂ ਬਾਬਾ ਤਾਰਾ ਸਿੰਘ ਜੀ, ਹੁਣ ਮੌਜੂਦਾ ਮੁਖੀ ਬਾਬਾ ਕੁਲਦੀਪ ਸਿੰਘ ਜੀ ਮਾਣਕ, ਬਾਬਾ ਮੰਗਲ ਸਿੰਘ ਜੀ, ਉਹਨਾਂ ਨੇ ਨਾਲ ਮਿਲ ਕੇ, ਨਾਲ ਬਾਬਾ ਜਸਵੰਤ ਸਿੰਘ ਜੀ ਸੋਢੀ ਆਸਲ ਉਤਾੜ ਵਾਲੇ, ਸੰਤ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਅਨੰਦਪੁਰ ਵਾਲੇ ਮਹਾਂਪੁਰਖ, ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖ ਤੇ ਹੋਰ ਵੀ ਅਨੇਕਾਂ ਧਾਰਮਿਕ ਜਥੇਬੰਦੀਆਂ ਨੇ ਸਾਡਾ ਸਾਥ ਦਿੱਤਾ ਤੇ ਮਾਝੇ ਦੇ ਵੀਰਾਂ ਨੇ ਰਲ ਮਿਲ ਕੇ ਇਹ ਸੇਵਾ ਅੱਜ ਚੱਲਦੀ ਨੂੰ 36 ਦਿਨ ਹੋ ਗਏ ਆ। ਬੰਨ੍ਹ ਨੂੰ ਮਜ਼ਬੂਤੀ ਦਿੱਤੀ ਜਾ ਰਹੀ ਤੇ ਨਾਲ ਹੀ ਸਾਡੇ ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ, ਧੰਨ ਧੰਨ ਬਾਬਾ ਵੀਰ ਸਿੰਘ ਜੀ ਰਤੋਕੇ, ਉਹਨਾਂ ਵੱਲੋਂ ਪ੍ਰਸ਼ਾਦਾ ਪਾਣੀ ਦੀ ਸੇਵਾ ਲਗਾਤਾਰ ਨਾਲ ਚਲਾਈ ਜਾ ਰਹੀ ਆ। ਨਾਲ ਪੱਟੀ ਮੋੜ ਤੋਂ ਜੋ ਗੁਰਦੁਆਰਾ ਸਾਹਿਬ ਆ ਬਾਬਾ ਚਰਨ ਸਿੰਘ ਜੀ, ਉਹਨਾਂ ਵੱਲੋਂ ਵੀ ਇੱਥੇ ਸੇਵਾਵਾਂ ਨਿਭਾਈਆਂ ਗਈਆਂ। ਤੇ ਅੱਜ 36 ਦਿਨ ਹੋ ਗਏ ਆ ਸਾਧ ਸੰਗਤ ਜੀ, ਲਗਾਤਾਰ ਸੇਵਾ ਚੱਲ ਰਹੀ ਆ, ਪਰ ਪਾਣੀ ਦੀ ਤਦਾਦ ਜ਼ਿਆਦਾ ਹੋਣ ਕਾਰਨ ਬਹੁਤ ਕੋਸ਼ਿਸ਼ ਕੀਤੀ ਅਸੀਂ ਵੀ ਸਾਡਾ ਇਲਾਕਾ ਇਸ ਵਾਰ ਇਹ ਜ਼ਮੀਨਾਂ ਬਚ ਜਾਣ, ਫਸਲਾਂ ਦਾ ਨੁਕਸਾਨ ਨਾ ਹੋਵੇ, ਪਰ ਪਾਕਿਸਤਾਨ ਵਾਲੇ ਪਾਸਿਓਂ ਬੰਨ੍ਹ ਟੁੱਟਣ ਕਾਰਨ ਪਿੰਡ ਮੁੱਠਿਆਂ ਵਾਲਾ ਚੌਂਕੀ ਦੇ ਕੋਲੋਂ ਪਾਣੀ ਬਹੁਤ ਮਾਤਰਾ ਦੇ ਵਿੱਚ ਇਹਨਾਂ ਜ਼ਮੀਨਾਂ ਦੇ ਵਿੱਚ ਆਇਆ ਤੇ ਕੁਛ ਪਾਣੀ ਜ਼ਮੀਨਾਂ ਦੇ ਵਿੱਚੋਂ ਓਵਰਫਲੋ ਹੋ ਕੇ ਉਹਨਾਂ ਘਰਾਂ ਤੱਕ, ਅਗਲਿਆਂ ਪਿੰਡਾਂ ਤੱਕ, ਮੁੱਠਿਆਂ ਵਾਲੇ ਦੇ ਕੁੱਲ ਰਕਬੇ ਤੱਕ ਉਹ ਪਹੁੰਚਿਆ, ਜਿਸ ਦੇ ਨਾਲ ਅਨੇਕਾਂ ਹੀ ਫਸਲਾਂ ਤੇ ਘਰਾਂ ਦਾ ਨੁਕਸਾਨ ਹੋਇਆ। ਤੇ ਅੱਜ ਵੀ ਫੌਜਾਂ ਚੜ੍ਹਦੀ ਕਲਾ ਦੇ ਵਿੱਚ ਲੱਗੀਆਂ, ਜਿਹੜਾ ਇਹ ਬੰਨ੍ਹ ਉਸਾਰਿਆ ਜਾ ਰਿਹਾ ਏ, ਇਹ ਇੱਕ ਅੱਧੇ ਪਿੰਡ ਦਾ, ਕੋਈ ਦੋ ਪਿੰਡਾਂ ਦਾ ਬੰਨ੍ਹ ਨਹੀਂ, ਇਹ 25 ਤੋਂ 30 ਪਿੰਡਾਂ ਨੂੰ ਬਚਾਵੇਗਾ। ਕੋਟਲੀ ਤੱਕ ਜੇਕਰ ਇਹ ਬੰਨ੍ਹ ਨਾ ਹੁੰਦਾ ਤੇ ਇਸ ਵਾਰ ਕੋਟਲੀ ਤੱਕ ਦਰਿਆ ਨੇ ਨਿਵਾਣ ਨੂੰ ਹੋਣ ਕਰਕੇ, ਕਿਉਂਕਿ ਅਗਲੇ ਪਿੰਡ 20 ਫੁੱਟ ਢਲਾਣ ਤੇ ਆ ਤੇ ਦਰਿਆ ਦਾ ਤਲ ਬਹੁਤ ਉੱਚਾ ਹੋ ਚੁੱਕਾ ਏ, ਤੇ ਜਿਸ ਕਾਰਨ ਉਹਨਾਂ ਪਿੰਡਾਂ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਣਾ ਸੀ। ਚਲੋ,
ਇੱਕ ਇਹਨਾਂ ਜਿਹੜੇ ਕਿਸਾਨ ਆ, ਇਹਨਾਂ ਨੂੰ ਬਹੁਤ ਮੁਸੀਬਤਾਂ ਪੈਂਦੀਆਂ ਜਦੋਂ ਕੋਈ ਜੰਗ ਲੱਗਦਾ ਹੈ ਬਾਰਡਰ ਦਾ, ਸਭ ਤੋਂ ਪਹਿਲਾਂ ਪਿੰਡ ਇਹ ਐਂਡ ਤੇ ਜ਼ੀਰੋ ਗਰਾਊਂਡ ਤੇ।
ਸਾਡੀ ਇਹ ਵੀ ਬਦਕਿਸਮਤੀ, ਜਦੋਂ ਹਰੀਕੇ ਹੈੱਡ ਤੋਂ ਪਾਣੀ ਛੱਡਿਆ ਜਾਂਦਾ ਤੇ ਜ਼ਿਆਦਾਤਰ ਮੀਡੀਆ ਅਦਾਰੇ ਇਹ ਕਹਿ ਦਿੰਦੇ ਆ ਵੀ ਪਾਕਿਸਤਾਨ ਨੂੰ ਪਾਣੀ ਛੱਡਿਆ, ਪਰ ਬਹੁਤ ਸਾਰੇ ਜਿਹੜੇ ਪਿੰਡ ਆ ਉਹ ਬਾਰਡਰ ਬੈਲਟ ਦੇ ਨਾਲ ਵੱਸਦੇ ਆ। ਉਹਨਾਂ ਨੂੰ ਬੇਨਤੀ ਆ ਵੀ ਇੱਥੇ ਆ ਕੇ ਹਾਲਾਤ ਵੇਖੇ ਜਾਣ ਵੀ ਇੱਥੋਂ ਦੇ ਹਾਲਾਤ ਕੀ ਆ। ਬਹੁਤ ਵੱਡੀਆਂ ਮੁਸ਼ਕਲਾਂ, ਜੇ ਜੰਗ ਦਾ ਮਾਹੌਲ ਬਣਦਾ ਤਾਂ ਵੀ ਇਹਨਾਂ ਪਿੰਡਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਤੇ ਜਦੋਂ ਪਾਣੀ ਆਉਂਦਾ ਉਦੋਂ ਵੀ ਵੱਡੇ ਪੱਧਰ ਤੇ ਇਹਨਾਂ ਦਾ ਨੁਕਸਾਨ ਹੁੰਦਾ ਵਾ। ਤੇ ਸਿਰਫ ਅਸੀਂ ਇਸ ਗੱਲੋਂ ਥੋੜ੍ਹੇ ਜਿਹੇ ਪਿੱਛੇ ਰਹਿ ਜਾਂਦੇ ਵੀ ਸਾਡੇ ਸਮੇਂ-ਸਮੇਂ ਤੇ ਆਵਾਜ਼ ਬੁਲੰਦ ਅਸੀਂ ਕਰਦੇ ਰਹੇ ਹਾਂ, ਪਰ ਕਿਸੇ ਨੇ ਸਾਡੀ ਗੱਲ ਤੇ ਗੌਰ ਨਹੀਂ ਕੀਤਾ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਹਾਂ ਵੀ ਇੱਥੋਂ ਬੰਨ੍ਹ 2 ਕਿਲੋਮੀਟਰ ਦੇ ਅੱਗੇ ਜੇ ਬਣ ਜਾਂਦਾ ਵਾ ਤਾਰਾਂ ਤੱਕ, ਜਿੱਥੋਂ ਪਾਕਿਸਤਾਨ ਦੀ ਹੱਦ ਸ਼ੁਰੂ ਹੁੰਦੀ ਆ, ਤੇ ਫਿਰ ਹਜ਼ਾਰਾਂ ਹੀ ਪਿੰਡਾਂ ਦਾ ਜਿਹੜਾ ਨੁਕਸਾਨ ਹੋਣੋਂ ਬਚ ਸਕਦਾ ਤੇ ਜ਼ਿਮੀਂਦਾਰ ਰੋਜੀ ਰੋਟੀ ਆਪਦੀ ਕਮਾ ਕੇ ਖਾ ਸਕਦੇ।
ਇਹ ਪ੍ਰਧਾਨ ਜੀ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਹੈ। ਜਿਹੜੇ ਗੁਰਦੁਆਰਾ ਸਾਹਿਬ ਗੁਰੂ ਕੇ ਲੰਗਰ 24 ਘੰਟੇ ਤੇ ਚੱਲ ਰਹੇ ਹੈ, ਮਾਤਾਵਾਂ, ਬੀਬੀਆਂ, ਵੀਰ ਜਿਹੜੇ ਸੇਵਾ ਕਰ ਕਰਕੇ ਇੱਥੇ ਲੰਗਰ ਦੀ ਸੇਵਾ ਕਰਦੇ, ਉਹਨਾਂ ਦੀ ਜੀਵਨ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।